ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ ਜਿੱਥੇ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਸੰਸਥਾਵਾਂ, ਸਿੱਖ ਸੰਸਥਾਵਾਂ, ਚਾਹੇ ਉਹਦੇ ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਾਂ ਦਿੱਲੀ ਕਮੇਟੀ ਹੈ, ਚ ਪਟਨਾ ਸਾਹਿਬ ਜਾਂ ਵੱਖ-ਵੱਖ ਗੁਰਦੁਆਰਾ ਸਾਹਿਬ ਦੀਆਂ ਜਿੰਨੀਆਂ ਕਮੇਟੀਆਂ, ਸਰਕਾਰਾਂ ਵੱਲੋਂ ਵੀ ਜਿਹੜੇ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਲੈ ਕੇ ਸਮਾਗਮ ਜਿਹੜੇ ਕਰਵਾਏ ਜਾ ਰਹੇ ਨੇ। ਸੋ ਅੱਜ ਇਸੇ ਸ਼ਤਾਬਦੀ ਦੇ ਲੜੀ ਦੇ ਤਹਿਤ ਗੁਰਦੁਆਰਾ ਗੁਰੂ ਨਾਨਕ ਦਰਬਾਰ ਮੁੰਬਈ ਵਿਖੇ ਇੱਕ ਸਮਾਗਮ ਜਿਹੜਾ ਕੱਲ ਸ਼ਾਮ ਤੋਂ ਉਲੀਕਿਆ ਗਿਆ। ਕੱਲ ਵੀ ਦਰਬਾਰ ਸਜਾਏ ਗਏ, ਅੱਜ ਫਿਰ। ਸੋ ਇਸ ਸੰਬੰਧੀ ਸਾਰੀ ਜਾਣਕਾਰੀ ਦੇਣ ਦੇ ਲਈ ਮੇਰੇ ਨਾਲ ਗੁਰਦੁਆਰਾ ਸਾਹਿਬ ਦੇ ਜੋ ਕਰਤਾ ਧਰਤਾ ਨੇ ਰਿੰਦਰਪਾਲ ਸਿੰਘ ਜੀ ਚਾਵਲਾ, ਚਾਵਲਾ ਸਾਹਿਬ ਮੇਰੇ ਨਾਲ ਮੌਜੂਦ ਨੇ। ਚਾਵਲਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਚਾਵਲਾ ਸਾਹਿਬ, ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰੋਗਰਾਮ ਕਦੋਂ ਕਦੋਂ ਸ਼ੁਰੂਆਤ ਹੋਈ ਹੈ ਤੇ ਸਮਾਪਤੀ, ਤੇ ਕਿਹੜੇ ਕਿਹੜੇ ਸਮੇਂ ਦੇ ਜਿਹੜੇ ਪ੍ਰੋਗਰਾਮ ਨੇ?
ਇਸ ਗੁਰਦੁਆਰੇ ਦੀ ਸ਼ੁਰੂਆਤ ਉੱਨੀ ਸੌ ਅੱਸੀ 'ਚ ਰੱਖੀ ਗਈ ਸੀਗੀ। ਉੱਨੀ ਸੌ ਇਕਿਆਸੀ ਤੋਂ ਇੱਧਰ ਰੈਗੂਲਰ ਪ੍ਰੋਗਰਾਮ ਹੁੰਦੇ ਨੇ। ਹਰ ਮਹੀਨੇ ਦੇ ਲਾਸਟ ਸੈਟਰਡੇ ਇੱਧਰ ਲੰਗਰ ਲੰਗਰ ਹੁੰਦਾ ਹੈ। ਹਰ ਸੰਡੇ, ਹਰ ਸੈਟਰਡੇ ਲੰਗਰ ਹੁੰਦਾ ਇੱਧਰ, ਤੇ ਹਰ ਪਾਤਸ਼ਾਹੀਆਂ ਦੇ ਜਿਹੜਾ ਗੁਰਪੁਰਬ ਹੈ ਇੱਧਰ ਮਨਾਇਆ ਜਾਂਦਾ ਹੈ, ਉਸ ਦਿਨ ਵੀ ਵੱਡੇ ਪ੍ਰੋਗਰਾਮ ਹੁੰਦੇ ਨੇ। ਔਰ ਸਭ ਤੋਂ ਵੱਡਾ ਪ੍ਰੋਗਰਾਮ ਜਿਹੜਾ ਗੁਰੂ ਨਾਨਕ ਦੇਵ ਜੀ ਦਾ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਗੁਰਪੁਰਬ ਹੈ ਉਸ ਦਾ ਹੁੰਦਾ ਹੈ। ਇਹ ਮੇਰੇ ਨਾਲ ਦੋ ਹੋਰ ਮੇਰੇ ਵੀਰ ਖੜੇ ਨੇ। ਇੱਕ ਹੈ ਬਲਦੇਵ ਸਿੰਘ ਜੀ ਨੇ, ਇਹ ਜਿਹੜੇ ਪਹਿਲੀ ਕਮੇਟੀ ਤੋਂ ਸਾਡੇ ਮੈਂਬਰ ਨੇ ਔਰ ਇਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਗੁਰਦੁਆਰੇ ਵਾਸਤੇ। ਉੱਨੀ ਸੌ ਅੱਸੀ ਤੋਂ ਇਹ ਮੈਂਬਰ ਨੇ।
ਜੀ, ਜਿਹੜੇ ਸਮਾਗਮ ਤੁਸੀਂ ਬੜੇ ਲੰਬੇ ਸਮੇਂ ਤੋਂ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਇਹ ਕਾਰਜ ਕੀਤੇ ਨੇ, ਖਾਸ ਕਰਕੇ ਸਿੱਖ ਸੰਗਤ ਦੀ ਜਿਹੜੀ ਸਹੂਲਤ ਦੇ ਲਈ ਕਿਹੜੇ ਕਿਹੜੇ ਪ੍ਰਬੰਧ ਇੱਥੇ ਸਿੱਖ ਸੰਗਤ ਦੀ ਸਹੂਲਤ ਦੇ ਲਈ ਜਿਹੜੇ ਹਰ ਹਫ਼ਤੇ ਜਾਂ ਹਰ ਮਹੀਨੇ ਦੇ ਕਿਹੜੇ ਕਿਹੜੇ ਸਮਾਗਮ ਮਨਾਏ ਜਾਂਦੇ ਆ?
ਹਾਂਜੀ, ਬਹੁਤ। ਹਾਂਜੀ,
ਮੈਡੀਕਲ।
ਬਹੁਤ ਸਾਰੇ ਸਮ- ਅ, ਅ, ਪ੍ਰੋਗਰਾਮ ਕੀਤੇ ਗਏ, ਜਿਨ੍ਹਾਂ 'ਚ ਵੱਡੇ ਨੇ ਮੈਡੀਕਲ ਮੈਡੀਕਲ ਦਾ ਅਰੇਂਜਮੈਂਟ ਕੀਤਾ ਗਿਆ। ਮੈਡੀਕਲ ਦੇ ਵਿੱਚ ਬਹੁਤ ਸਾਰੀਆਂ ਮੈਡੀਕਲ ਸਰਵਿਸਿਜ਼ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ। ਹਾਂਜੀ,
ਤੇ ਹੋਰ ਸਮਾਗਮ ਕਿਹੜੇ ਕਿਹੜੇ ਮੇਨ, ਜਿਵੇਂ ਸ਼ਹੀਦ ਦੀਆਂ ਸ਼ਤਾਬਦੀਆਂ ਆਉਂਦੀਆਂ ਜਾਂ ਗੁਰਪੁਰਬ ਆਉਂਦੇ ਨੇ, ਕਿਹੜੇ ਕਿਹੜੇ ਗੁਰਪੁਰਬ ਜਿਹੜੇ ਮੇਨ ਤੌਰ ਤੇ ਜਿਹੜੇ ਮਨਾਏ ਜਾਂਦੇ?
ਸਾਰੇ ਗੁਰਪੁਰਬ ਨੇ, ਜਿੰਨੇ ਗੁਰੂ ਸਾਹਿਬ ਦੇ ਅ, ਪ੍ਰਕਾਸ਼ ਪੁਰਬ ਨੇ, ਉਹ ਸਾਰੇ ਮਨਾਏ ਜਾਂਦੇ ਨੇ। ਉਸ ਤੋਂ ਇਲਾਵਾ ਜਿਸ ਤਰ੍ਹਾਂ ਕਿ ਅ, ਵਿਸਾਖੀ ਜਾਂ ਹੋਰ ਜਿਹੜੇ ਲੋਹੜੀ ਜਾਂ ਹੋਰ ਨੇ, ਉਹਨਾਂ ਨੂੰ ਵੀ ਕਲਚਰਲ ਤੌਰ ਤੇ ਮਨਾਇਆ ਜਾਂਦਾ। ਹਾਂਜੀ ਹਾਂਜੀ।
ਚਾਵਲਾ ਸਾਹਿਬ, ਇੱਥੇ ਸਰਕਾਰਾਂ ਦਾ ਕੋਈ ਸਹਿਯੋਗ ਰਿਹਾ ਕੋਈ ਗੁਰੂ ਘਰਾਂ ਦੇ ਵਿੱਚ ਜਾਂ ਲੱਗ ਪੈਂਦੀ ਹੈ ਜਾਂ ਸਮੇਂ-ਸਮੇਂ ਦੇ ਉੱਪਰ ਸਰਕਾਰਾਂ ਦਾ ਕਿੱਦਾਂ ਦਾ?
ਵਾਹਿਗੁਰੂ ਜੀ, ਇੱਧਰ ਜਿਹੜੀ ਸਿੱਖ ਸੰਗਤ ਹੈ ਉਹ ਆਪ ਬਹੁਤ ਕੈਪੇਬਲ ਹੈ, ਸਭ ਦੇ ਨਾਲ ਰਲ ਮਿਲ ਕੇ ਰਹਿੰਦੀ ਹੈ ਔਰ ਸਰਕਾਰ ਦੀ ਵੀ ਕਦੀ ਆਬਜੈਕਸ਼ਨ ਨਹੀਂ ਆਈ। ਮੈਂ ਕਹਿ ਸਕਦਾ ਸਹਿਯੋਗ ਤਾਂ ਕਿ ਜਦੋਂ ਇੱਧਰ ਲੋੜ ਪੈਂਦੀ ਹੈ ਸਾਰੇ ਸਾਰੇ ਸਾਰੀ ਪਾਰਟੀ ਵਾਲੇ ਇੱਧਰ ਆਉਂਦੇ ਨੇ ਤੇ ਸਹਿਯੋਗ ਕਰਦੇ ਨੇ। ਮੈਂ ਮੈਂ ਇੱਕ ਰਿਕੁਐਸਟ ਕਰਾਂਗਾ, ਸਾਡੇ ਨਾਲ ਇੱਕ ਜਗਦੀਪ ਆਨੰਦ ਵੀਰ ਨੇ, ਇਹ ਵੀ ਬਹੁਤ ਸਾਰੇ ਸੀਨੀਅਰ ਮੈਂਬਰ ਨੇ ਔਰ ਇਹ ਬਹੁਤ ਜ਼ਿਆਦਾ ਗੁਰੂ ਗੁਰੂ ਘਰ ਦੀ ਸੇਵਾ ਕਰਦੇ ਨੇ। ਮੈਂ ਚਾਹਾਂਗਾ ਇਹਨਾਂ ਤੋਂ ਕੋਲ ਪੁੱਛੋ, ਇਹ ਜ਼ਿਆਦਾ ਤੁਹਾਨੂੰ ਦੱਸ ਦੱਸਣਗੇ ਗੁਰਦੁਆਰੇ ਬਾਰੇ।
ਆਨੰਦ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਨੰਦ ਸਾਹਿਬ, ਜਿਹੜੇ ਸਮਾਗਮ ਹੁਣ ਉਲੀਕੇ ਗਏ ਨੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ, ਲਾਸਟ ਸਮਾਗਮ ਕਦੋਂ ਹੈ ਤੇ ਸ਼ੁਰੂਆਤ ਕਦੋਂ ਕੀਤੀ?
ਅ, ਵੀਰ ਜੀ, ਅਸੀਂ ਇਹ ਸਮਾਗਮ ਕੱਲ ਬਾਈ ਤਰੀਕ ਨੂੰ ਸ਼ੁਰੂ ਹੋਏ ਸੀ। ਇਹ ਜਿਹੜਾ ਸੀ ਤਿੰਨ ਸੌ ਸਾ ਤਿੰਨ ਸੌ ਪੰਜਾਹ ਸਾਲਵਾਂ ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ, ਉਹਨੂੰ ਮੁੱਖ ਰੱਖ ਕੇ ਆ ਸਮਾਗਮ ਸ਼ੁਰੂ ਕੀਤੇ ਗਏ। ਇਸ ਸਮਾਗਮ ਦੇ ਲਈ ਆਪਣਾ ਸ਼੍ਰੀ ਗੁਰੂ ਨਾਨਕ ਦੇਵ ਅ, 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 ਦਰਬਾਰ Borivali ਸਾਡੀ ਮੈਨੇਜਿੰਗ ਕਮੇਟੀ ਨੇ ਔਰ ਕਈ ਸਿੱਖ ਪਰਿਵਾਰ ਜਿਹੜੇ ਹਨ ਮਿਲ ਕੇ, ਰਲ ਮਿਲ ਕੇ ਇਸ ਸਮਾਗਮ ਦੀ ਤਿਆਰੀ ਕੀਤੀ। ਇਹਦੇ ਵਿੱਚ ਅ, ਪੰਥ ਪ੍ਰਸਿੱਧ ਕਥਾਕਾਰ ਅ, ਅ, ਗਿਆਨੀ ਸਾਹਿਬ ਅ, ਅ, ਸਿੰਘ ਸਾਹਿਬ ਜੀ ਅ, ਹਰਪਾਲ ਸਿੰਘ ਜੀ ਔਰ ਦਰਬਾਰੀ ਹਜੂਰੀ ਰਾਗੀ ਦਰਬਾਰ ਸਾਹਿਬ ਤੋਂ ਅ, ਗਿਆਨੀ ਅ, ਜੁਝਾਰ ਸਿੰਘ ਜੀ ਔਰ ਇਹਨਾਂ ਸਾਰਿਆਂ ਨੂੰ ਇੱਥੇ ਸਮਾਗਲਾਂ ਸਮਾਗਮ ਦੇ ਲਈ ਬੁਲਾਇਆ ਗਿਆ ਤੇ ਸੰਗਤਾਂ ਦੇ ਲਈ ਬਹੁਤ ਹੀ ਅੱਛਾ ਇੱਕ ਪ੍ਰਚਾਰ ਜਿਹੜਾ ਹੈਗਾ ਹੈ, ਅ, ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਜੀ ਨੇ ਕੀਤਾ। ਉਹਨਾਂ ਨੇ ਇਤਿਹਾਸ ਦਿਖਾਇਆ, ਦੱਸਿਆ ਸਾਰੀ ਸੰਗਤਾਂ ਨੂੰ ਔਰ ਅ, ਅ, ਦਰਬਾਰ ਸਾਹਿਬ ਦੇ ਹਜੂਰੀ ਰਾਗੀ ਸਾਹਿਬ ਜੁਝਾਰ ਸਿੰਘ ਹੋਰਾਂ ਨੇ ਬਹੁਤ ਹੀ ਅੱਛੇ ਅ, ਕੀਰਤਨ ਦੇ ਨਾਲ ਸੰਗਤਾਂ ਨੂੰ ਜੋੜਿਆ।
ਸੋ ਸਾਡੇ ਨਾਲ ਗੁਰਜੀਤ ਸਿੰਘ ਵੀ ਹੈਗੇ ਨੇ, ਜੋ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਕਮੇਟੀ ਦੇ ਵਿੱਚ ਨੇ। ਵਾਹਿਗੁਰੂ ਜੀ ਕਾ ਖਾਲਸਾ, ਜੀ ਸਿੰਘ ਜੀ, ਅੱਜ ਸਮਾਗਮ ਦੇ ਵਿੱਚ ਕਦੋਂ ਤੱਕ, ਜਿਹੜਾ ਕੱਲ ਦਾ ਸਮਾਗਮ ਹੈ, ਕਿੰਨੇ ਤੋਂ ਕਿੰਨੇ ਵਜੇ ਤੱਕ ਦਾ ਸਮਾਂ ਕੀ ਰਹੇਗਾ?
ਵਾਹਿਗੁਰੂ ਜੀ ਕੀ ਫਤਿਹ। ਜੋ ਕੱਲ ਦਾ ਸਮਾਗਮ ਮਗਾ- ਸਮਾਗਮ ਸੀਗਾ, ਉਹ ਸ਼ਾਮੀ ਛੇ ਵਜੇ ਤੋਂ ਲੈ ਕੇ ਰਾਤੀ ਸਵਾ ਦਸ ਵਜੇ ਤੱਕ ਸੀਗਾ ਤੇ ਜੋ ਹੁਣ ਦਾ ਸਮਾਗਮ ਹੈ, ਸਵੇਰੇ ਨੌ ਵਜੇ ਤੋਂ ਸਟਾਰਟ ਹੋ ਗਿਆ ਸੀਗਾ ਤੇ ਹੁਣ ਦੋ ਵਜੇ ਤੱਕ, ਢਾਈ ਵਜੇ ਤੱਕ ਇਹ ਸਮਾਗਮ ਚੱਲੇਗਾ, ਜਿਸ ਵਿੱਚ ਪੰਜ ਪੰਜ ਪ੍ਰਸਿੱਧ ਜਥੇ।
ਜਿਹੜੇ ਪੱਚੀ ਤਰੀਕ ਦਾ ਸਮਾਗਮ ਕਿਹੜੇ ਕਿਹੜੇ ਸਮੇਂ ਦਾ ਰਹਿਣਾ?
ਇਹ ਪੱਚੀ ਤਰੀਕ ਦਾ ਜੋ ਸਮਾਗਮ ਹੈ, ਉੱਥੇ ਅ, ਪਟਿਆਲਾ ਤੋਂ ਰੰਗਮੰਚ ਦੇ ਕਲਾਕਾਰ ਆਣਗੇ, ਜੋ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਕਿਸ ਤਰ੍ਹਾਂ ਹੋਈ, ਉਸ ਨੂੰ ਅ, ਆਪਣੇ ਪਲੇ ਰਾਹੀਂ ਦੱਸਣਗੇ, ਕਿਸ ਤਰ੍ਹਾਂ ਉਹ ਸ਼ਹਾਦਤ ਹੋਈ। ਤੇ ਬਹੁਤ ਵੱਡਾ ਸੁਭਾਗ ਸੁਭਾਗ ਅਵਸਰ ਹੈ ਸਾਡੇ ਵਾਸਤੇ ਕਿ ਅਸੀਂ ਉਹਨਾਂ ਨੂੰ ਦੇਖ ਸਕੀਏ, ਕਲਾਕਾਰ ਕਿਸ ਤਰ੍ਹਾਂ ਉਹ ਉਸ ਸਮੇਂ ਕਿਸ ਤਰ੍ਹਾਂ ਸ਼ਹਾਦਤ ਹੋਈ ਸੀ, ਇਹ ਸਾਰਾ ਵਰਣਨ ਉਹਨਾਂ ਨੂੰ ਦੱਸਿਆ ਜਾਏਗਾ। ਤੇ ਸੰਗਤਾਂ ਨੂੰ ਬੇਨਤੀ ਹੈ ਕਿ ਸ਼ਾਮੀ ਛੇ ਵਜੇ ਤੋਂ ਲੈ ਕੇ ਰਾਤੀ ਦਸ ਵਜੇ ਤੱਕ ਇਹ ਸਾਰਾ ਪ੍ਰੋਗਰਾਮ ਚੱਲੇਗਾ, ਜਿਸ ਵਿੱਚ ਗੁਰੂ ਦਾ ਲੰਗਰ ਵੀ ਅਤੂਤ ਵਰਤਾਇਆ ਜਾਏਗਾ। ਇਹ ਸਾਡੇ ਵਾਸਤੇ ਬਹੁਤ ਹੀ ਸੁਭਾਗਿਆ ਵਾਲੀ ਘੜੀ ਹੈ ਕਿ ਇਹ ਸਾਰੀ ਚੀਜ਼ਾਂ ਇਸ ਗੁਰਦੁਆਰਾ ਗੁਰਦੁਆਰਾ ਸ਼੍ਰੀ ਗੁਰੂ ਨਾਨਕ ਦਰਬਾਰ Borivali ਵਿਖੇ ਹੋ ਰਹੀ ਹੈ ਔਰ ਸਾਡੇ ਬਹੁਤ ਸਤਿਕਾਰਯੋਗ ਜੋ ਸਪਾਂਸਰਸ ਹੈਗੇ, ਉਹਨਾਂ ਦੀ ਕਿਰਪਾ ਹੈ ਸਾਡੇ ਉੱਤੇ, ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ, ਜਿਸ ਕਰਕੇ ਇਹ ਸਾਰੇ ਕਾਰਜ ਹੋ ਰਹੇ ਨੇ। ਤੇ ਸਾਡਾ ਪੂਰਾ ਇੱਕ ਟੀਮ ਵਰਕ ਹੈ, ਸਾਡੀ ਟੀਮ ਸਾਰੀ ਨਾਲ ਮਿਲ ਕੇ ਚੱਲ ਰਹੀ ਹੈ। ਸਭ ਦੇ ਆਪਣੇ ਆਪਣੇ ਡਿਪਾਰਟਮੈਂਟ ਹੈਗੇ, ਸਭ ਨੇ ਆਪਣੇ ਆਪਣੇ ਡਿਪਾਰਟਮੈਂਟ ਸੰਭਾਲੇ ਹੋਏ ਹਨ। ਇਹ ਬਹੁਤ ਵੱਡੀ ਟੀਮ ਵਰਕ ਹੁੰਦਾ ਹੈ, ਕੁਝ ਵੀ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਗੁਰੂ ਤੇਗ ਬਹਾਦਰ ਜੀ ਦਾ ਬਹੁਤ ਸਾਡੇ ਉੱਤੇ ਆਸ਼ੀਰਵਾਦ ਹੈ ਜੋ ਇਹ ਸਾਰੇ ਸਮਾਗਮ ਅਸੀਂ ਕਰ ਰਹੇ ਨੇ ਔਰ ਸਾਡਾ ਇਹੀ ਹੈ ਕਿ ਅਸੀਂ ਫਿਊਚਰ ਵਿੱਚ ਵੀ ਇਸ ਤੋਂ ਵੱਡੇ ਵੱਡੇ ਸਮਾਗਮ ਕਰੀਏ, ਸਾਡੇ ਸਾਰੇ ਗੁਰੂਆਂ ਨੂੰ ਅਸੀਂ ਯਾਦ ਕਰੀਏ, ਕਿ ਇਹ ਸ਼ਹਾਦਤ ਅਸੀਂ ਭੁੱਲ ਨਹੀਂ ਸਕਦੇ, ਕਿਉਂਕਿ ਇਹ ਜੋ ਸ਼ਹਾਦਤ ਸੀ, ਕੋਈ ਜ਼ਰ ਜ਼ਰੂ ਜਾਂ ਮਤਲਬ ਜ਼ਮੀਨ ਵਾਸਤੇ ਨਹੀਂ ਸੀਗੀ, ਇਹ ਧਰਮ ਵਾਸਤੇ ਸੀਗੀ, ਧਰਮ ਦੇ ਵਾਸਤੇ, ਹਿੰਦੂ ਧਰਮ ਦੀ ਰੱਖਿਆ ਵਾਸਤੇ। ਇਸ ਤੋਂ ਵੱਡੀ ਸ਼ਹਾਦਤ ਨਹੀਂ ਹੋ ਸਕਦੀ। ਸਾਰਾ ਸਰਵੰਸ ਦਾਨ ਉਹਨਾਂ ਦਾ ਹੋ ਗਿਆ, ਦਾਨ ਕਿਹਨਾਂ ਦੇ ਵਾਸਤੇ? ਸਿਰਫ ਧਰਮ ਵਾਸਤੇ। ਤੇ ਗੁਰੂ ਬੋਲਦੇ ਨਾ, ਸਾਡਾ ਜੋ ਸਿੱਖੀ ਧਰਮ ਹੈ, ਸਭ ਤੋਂ ਸੁੱਚਾ ਤੇ ਸਭ ਤੋਂ ਉੱਚਾ ਧਰਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਸੋ ਚਾਵਲਾ ਸਾਹਿਬ, ਸਿੱਖ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਕੀ ਮੈਸੇਜ ਦੇਣਾ ਸਮੁੱਚੀ ਸਿੱਖ ਸੰਗਤ ਨੂੰ ਖਾਸ ਕਰਕੇ?
ਇਹ ਸਮੂਹ ਸਿੱਖ ਸੰਗਤ ਨੂੰ ਕਹਿਣਾ ਚਾਹਨਾ ਕਿ ਗੁਰੂ ਨਾਲ ਜੁੜੋ, ਗੁਰੂ ਵਾਲੇ ਬਣੋ।
ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ, ਜੇ ਸਿੱਖ ਸਿੰਘ ਨੂੰ ਨਾ ਮਾਰੇ ਤਾਂ ਇਹ ਕੌਮ ਕਦੇ ਨਾ ਹਾਰੇ। ਅਗਰ ਇਹ ਕੌਮ ਨੂੰ ਹਮੇਸ਼ਾ ਜਿੱਤਣਾ ਹੈ, ਚੜ੍ਹਦੀ ਕਲਾ ਹੀ ਰਹਿਣਾ ਹੈ, ਤੇ ਤੁਹਾਨੂੰ ਸਭ ਨੂੰ ਜੁੜ ਕੇ ਰਹਿਣਾ ਪਏਗਾ, ਨਾਲ ਮਿਲ ਕੇ ਕੰਮ ਕਰਨਾ ਪਏਗਾ। ਮੈਂ ਇੱਕ ਬੰਦੇ ਦਾ ਨਾਮ ਹੋਰ ਕਹਿਣਾ ਚਾਹਨਾ, ਜਿਨ੍ਹਾਂ ਨੇ ਇ- ਇਸ ਗੁਰੂ ਘਰ ਚ ਆ ਕੇ ਬਹੁਤ ਸੇਵਾ ਕੀਤੀ ਹੈ। ਸਾਡੇ ਗ੍ਰੰਥੀ ਸਾਹਿਬ ਨੇ ਗੁਰਸੇਵਕ ਸਿੰਘ ਜੀ, ਔਰ ਸਾਡੇ ਦੋ ਸੇਵਾਦਾਰ ਨੇ, ਇੱਕ ਰਾਜੀਵ ਹੈ ਔਰ ਇੱਕ ਇਹ ਜਤਿੰਦਰ ਨਾਲ ਖੜਾ ਹੈ ਸਾਡੇ। ਇਹ ਜਤਿੰਦਰ ਸਿੰਘ ਜੀ ਨੇ, ਇਹ ਸਾਡੇ ਸੇਵਾਦਾਰ ਨੇ। ਇਹਨਾਂ ਨੇ ਬਹੁਤ ਗੁਰੂ ਘਰ ਵਾਸਤੇ ਸੇਵਾ ਕੀਤੀ ਹੈ ਔਰ ਸਾਰੀ ਸਿੱਖ ਸੰਗਤਾਂ ਨੇ ਮਿਲ ਕੇ ਇਹ ਗੁਰੂ ਘਰ ਨੂੰ ਬਣਾਇਆ। ਮੈਂ ਸਭ ਦਾ ਦਿਲੋਂ ਧੰਨਵਾਦ ਕਰਨਾ। ਵਾਹਿਗੁਰੂ।
ਸੋ ਬਿਲਕੁਲ ਸਮੁੱਚੀ ਸਿੱਖ ਸੰਗਤ, ਗੁਰਦੁਆਰਾ ਗੁਰੂ ਨਾਨਕ ਦਰਬਾਰ ਦੀ ਕਮੇਟੀ ਨੇ ਅੱਜ ਜਿਹੜੇ ਪ੍ਰਬੰਧ ਨੇ ਬਹੁਤ ਸੁਚੱਜੇ ਤਰੀਕੇ ਨਾਲ ਜਿਹੜੇ ਪ੍ਰਬੰਧ ਕੀਤੇ ਹੋਏ ਨੇ ਔਰ ਕੱਲ ਫਿਰ ਇਹੀ ਸਮਾਗਮ ਨੇ ਜਿਹੜੇ ਪੱਚੀ ਨਵੰਬਰ ਨੂੰ ਜਿਹੜੇ ਲਗਾਤਾਰ ਜਿਹੜੇ ਸੰਗਤ ਦੇ ਲਈ ਜਿਹੜੇ ਗੁਰੂ ਅਹ, ਵੱਖ-ਵੱਖ ਕੀਰਤਨੀ ਜਥੇਬੰਦੀ ਦੇ ਪਰਿਵਾਰ ਉਹ ਚਲਾਏ ਜਾਣੇ। ਗੁਰਮੁਖ ਸਿੰਘ ਰੁਪਾਣਾ, ChardiklaTimeTV, Mumbai.
Khalsa, Waheguru ji ਦੀ ਫਤਿਹ। ਇਹ ਸਾਡੇ ਇੱਧਰ ਇੱਕ ਮਹਾਨ ਸ਼ਖਸੀਅਤ ਨੇ ਰਾਮ ਸਿੰਘ ਰਾਠੌਰ ਜੀ, ਜਿਹੜੇ ਐਸਜੀਪੀਸੀ ਦੇ ਤਿੰਨ ਇੰਡੀਅਨ ਸਟੇਟਸ ਦੇ ਪ੍ਰਚਾਰਕ ਨੇ। ਉਹਨਾਂ ਦੀ ਫੈਮਿਲੀ ਹੁਣ ਸਾਡੇ ਨਾਲ ਹੈ। ਉਹਨਾਂ ਦੇ ਦੋਵੇਂ ਸੁਪੁੱਤਰ ਨੇ ਔਰ ਉਹਨਾਂ ਦੀ ਡਾਟਰ ਹੈ। ਇਹਨਾਂ ਨੂੰ ਪੁੱਛੋ ਜਰਾ ਇਹ ਸਮਾਗਮ ਕਿਸ ਤਰ੍ਹਾਂ ਲੱਗਿਆ। ਇਹਨਾਂ ਇਹਨਾਂ ਦੇ ਡੈਡੀ ਦੇ ਸਹਿਯੋਗ ਦੇ ਬਿਨਾਂ ਸਮਾਗਮ ਹੋਣਾ ਨਹੀਂ ਸੀ।
ਜੀ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਢੇ ਤਿੰਨ ਸੌ ਸਾਲਾਂ ਨੂੰ ਕੀ ਸ਼ਹੀਦੀ ਗੁਰਪੁਰਬ ਆਪਾਂ ਮਨਾ ਰਹੇ ਹਾਂ ਤੇ Borivali ਗੁਰਦੁਆਰੇ ਦੇ ਵਿੱਚ ਇਸ ਵਕਤ ਅਸੀਂ ਹੈਗੇ ਆ। ਇੱਥੇ ਦੀ ਜੋ ਪੂਰੀ ਕਮੇਟੀ, ਸਾਰੇ ਵੀਰਾਂ ਨੇ ਮਿਲ ਕੇ ਬਹੁਤ ਹੀ ਚੰਗਾ ਇਹ ਜੋ ਪ੍ਰੋਗਰਾਮ ਕੀਤਾ ਹੋਵੇ, ਗੁਰਪੁਰਬ ਮਨਾਇਆ ਹੋਵੇ, ਤਿੰਨ ਦਿਨ ਦੇ ਦੀਵਾਨ ਸਜਾਏ ਨੇ ਤੇ ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਸੇਵਾਵਾਂ, ਕੀਰਤਨ ਜਥੇ ਤੇ ਇਹਨੂੰ ਕੀ ਕਹਿੰਦੇ ਕਥਾ ਦੇ ਜੋ ਰਾਤ ਦਾ ਲੋਕਾਂ ਨੂੰ, ਸੰਗਤ ਨੂੰ ਜੋੜਿਆ ਗਿਆ ਹੋਵੇ ਤੇ ਇੱਥੇ ਦੇ ਸਾਰੇ ਪ੍ਰਬੰਧਕਾਂ ਨੂੰ ਅਸੀਂ ਕਹਿੰਦੇ ਆ ਕਿ ਤੁਹਾ- ਤੁਹਾਡਾ ਬਹੁਤ ਹੀ ਧੰਨਵਾਦ ਹੈਗਾ ਵੇ ਤੇ ਚੜ੍ਹਦੀ ਕਲਾ ਜਿੱਦਾਂ ਵੀ ਬਹੁਤ ਬਹੁਤ ਧੰਨਵਾਦ ਜੋ ਇਸ ਲਾਈਵ ਕਵਰ ਕਰਦੇ ਪਏ ਨੇ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ਼੍ਰੀ ਗੁਰੂ ਨਾਨਕ ਦਰਬਾਰ Borivali, ਮੁੰਬਈ, ਮਹਾਰਾਸ਼ਟਰ ਵਿਖੇ ਅੱਜ ਦਾ ਜੋ ਸਮਾਗਮ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੇ ਉਹਨਾਂ ਦੇ ਪਿਆਰੇ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲ ਦਾਸ ਜੀ, ਉਹਨਾਂ ਦੀ ਤੇ ਸਤਿਗੁਰਾਂ ਜੀ ਦੀ ਮਹਾਨ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਸ਼ਤਾਬਦੀ ਨੂੰ ਮਨਾਉਂਦੇ ਆ। ਇਹ ਸਾਰੇ ਪ੍ਰੋਗਰਾਮ ਗੁਰੂ ਸਾਹਿਬ ਦੀ ਕਿਰਪਾ ਸਦਕਾ ਤੇ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਉਲੀਕੇ ਗਏ ਹਨ, ਜਿਸ ਦੇ ਅੰਦਰ ਪੰਥ ਪ੍ਰਸਿੱਧ ਸਿੰਘ ਸਾਹਿਬਾਨ ਗਿਆਨੀ ਹਰਪਾਲ ਸਿੰਘ ਜੀਆਂ ਨੇ ਕਥਾ ਵਿਚਾਰ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ ਤੇ ਪੰਥ ਪ੍ਰਸਿੱਧ ਕੀਰਤਨੀ ਜਥੇ ਭਾਈ ਜੁਝਾਰ ਸਿੰਘ ਜੀ ਦਰਬਾਰ ਸਾਹਿਬ ਵਾਲੇ, ਉਹਨਾਂ ਨੇ ਇਲਾਹੀ ਗੁਰਬਾਣੀ ਦੇ ਕੀਰਤਨ ਦੇ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ ਹੈ। ਸੋ ਗੁਰੂ ਸਾਹਿਬ ਦੀ ਬਖਸ਼ਿਸ਼ ਦਾ ਸਦਕਾ ਇਹ ਸਾਰੇ ਪ੍ਰੋਗਰਾਮ ਕੀਤੇ ਗਏ ਹਨ। ਸੋ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਜਿਸ ਸਿਧਾਂਤ ਨੂੰ ਲੈ ਕੇ ਇਹ ਵੱਡੀ ਸ਼ਹਾਦਤ ਦਿੱਤੀ ਸੀ, ਉਸ ਸਿਧਾਂਤ ਨੂੰ ਅਸੀਂ ਹਮੇਸ਼ਾ ਹੀ ਆਪਣੇ ਹਿਰਦੇ ਵਿੱਚ ਵਸਾ ਕੇ ਰੱਖੀਏ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਮਿਹਰ ਕਰਨ, ਪੰਥ ਨੂੰ ਸਦਾ ਹੀ ਚੜ੍ਹਦੀ ਕਲਾ ਦੇ ਵਿੱਚ ਰੱਖਣ ਤੇ ਸਾਰਿਆਂ ਨੂੰ ਆਪਸ ਦੇ ਵਿੱਚ ਭਾਈਚਾਰੇ ਦਾ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਕੇ ਸਭ ਦੇ ਅੰਦਰ ਭਾਈਚਾਰਾ ਪੈਦਾ ਕਰਨ, ਤਾਂ ਜੋ ਅਸੀਂ ਰਲ ਮਿਲ ਕੇ ਪੰਥ ਨੂੰ, ਸਮਾਜ ਨੂੰ ਅੱਗੇ ਲੈ ਕੇ ਜਾ ਸਕੀਏ, ਇੱਕ ਨਵੀਂ ਸੇਧ ਦੇ ਸਕੀਏ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੜੇ ਭਾਗੀ ਹਾਂ ਜੋ ਸਾਨੂੰ ਸਾਹਿਬ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲ ਦਾ ਦਿਵ ਸ਼ਤਾਬਦੀ ਮਨਾਉਣ ਦਾ ਮੌਕਾ ਮਿਲਿਆ। ਸੋ ਸਾਡੇ ਵਿੱਚ ਸਾਡੇ ਵਿੱਚ ਬਹੁਤ ਸੰਗਤਾਂ ਵਿੱਚ ਸ਼ਰਧਾ ਭਾਵਨਾ ਸੀ ਕਿ ਇਹ ਟਾਈਮ ਆਵੇ ਤੇ ਅਸੀਂ ਧੂਮ ਧਾਮ ਨਾਲ ਮਨਾਈਏ। ਸੋ ਆਪ ਦੇਖ ਰਹੇ ਹੋ, ਸੰਗਤਾਂ ਬੜੀ ਧੂਮ ਧਾਮ ਨਾਲ, ਸ਼ਰਧਾ ਭਾਵਨਾ ਨਾਲ ਇਹ ਸ਼ਤਾਬਦੀ ਮਨਾ ਰਹੀਆਂ ਹਨ। ਜੋ ਸਾਨੂੰ ਗੁਰੂ ਸਾਹਿਬ ਨੇ ਦੇਣ ਦਿੱਤੀ ਹੈ, ਇਹ ਮਨੁੱਖਾ ਸ਼ਰੀਰ ਦਿੱਤਾ ਹੈ, ਉਹ ਆਪਣਾ ਕੀਰਤਨ ਬਣਾ ਬਣਾ ਕੇ ਸਫਲ ਕਰ ਰਹੀਆਂ ਹਨ। ਗੁਰੂ ਸਾਹਿਬ ਕਿਰਪਾ ਕਰਨ, ਆਉਣ ਵਾਲੇ ਸਮੇਂ 'ਚ ਸਾਨੂੰ ਆਪਣੇ ਚਰਨਾਂ 'ਚ ਜੋੜੀ ਰੱਖਣ, ਇਸੇ ਤਰ੍ਹਾਂ ਵੱਧ ਚੜ੍ਹ ਕੇ ਸੇਵਾ ਕਰਨ ਦੀ ਤਾਕਤਾਂ ਬਖਸ਼ਣ, ਗੁਰਸਿੱਖੀ ਜੀਵਨ ਬਖਸ਼ਣ, ਅੰਮ੍ਰਿਤ ਦੀ ਦਾਤ ਬਖਸ਼ਣ, ਸੰਗਤਾਂ ਨੂੰ ਆਪਣੇ ਪਿਆਰ ਨਾਲ ਚਰਨਾਂ 'ਚ ਜੋੜੀ ਰੱਖਣ। ਇਸੇ ਤਰ੍ਹਾਂ ਅਸੀਂ ਆਉਣ ਵਾਲੇ ਪ੍ਰੋਗਰਾਮ 'ਚ ਵੱਧ ਚੜ੍ਹ ਕੇ ਹਿੱਸਾ ਪਾ ਕੇ ਸ਼ਰਧਾ ਭਾਵਨਾ ਨਾਲ ਮਨਾ ਸਕੀਏ, ਇਹ ਬੇਨਤੀ ਆਪਣਾ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।